ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਦੁਪੱਟੇ ਵਾਲੇ ਸੂਟ ਵੀ ਲੈ ਕੇ ਆਏ ਹਾਂ, ਆਲੋਵਰ suit ਵੀ ਲੈ ਕੇ ਆਏ ਹਾਂ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਸਿੰਗਲ ਸੂਟ ਦੀ ਪ੍ਰਾਈਸ ਜਿਹੜਾ ਉਹ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਆ। ਆਹ ਆਪਣੇ ਕੋਲੇ ਫਸਟ ਆ ਗਿਆ ਜੀ। ਇਹਦੇ ਵਿੱਚ ਤੁਹਾਨੂੰ ਦੇਖੋ ਖੋਲ ਕੇ ਦਿਖਾਉਣ ਵਾਲੀ ਕੋਈ ਚੀਜ਼ ਹੁੰਦੀ ਨਹੀਂ ਹੈਗੀ ਹੈ ਨਾ, ਆਪਾਂ ਤੁਹਾਨੂੰ ਇਹ ਐਵੇਂ ਹੀ ਦਿਖਾਉਂਦੇ ਆ। ਇਹ ਆ ਗਿਆ ਜੀ ਆਪਣੇ ਕੋਲੇ ਮਜੈਂਟਾ ਕਲਰ। ਇਹ BMW ਹੈ ਜੀ। ਇਹ ਬੇਸ ਹੈਗਾ ਜਿਹੜਾ ਕੈਮਰਿਕ ਹੈ, BMW। ਇਹ ਮਜੈਂਟਾ ਕਲਰ ਆ ਗਿਆ ਜੀ। ਇੱਕ ਇਸ ਦੇ ਵਿੱਚ ਆ ਗਿਆ ਜੀ ਬਲੈਕ, ਇੱਕ ਇਸ ਦੇ ਵਿੱਚ ਆ ਗਿਆ ਜੀ ਗ੍ਰੇ ਕਲਰ, ਇੱਕ ਇਸ ਦੇ ਵਿੱਚ ਆ ਗਿਆ ਜੀ ਮਸਟਰਡ ਕਲਰ ਔਰ ਇੱਕ ਇਸ ਦੇ ਵਿੱਚ ਆ ਗਿਆ ਜੀ ਫਰੋਜੀ ਕਲਰ। ਪੰਜ ਕਲਰ ਰਹਿਣਗੇ ਜੀ, ਮਜੈਂਟਾ, ਬਲੈਕ, ਫਰੋਜੀ, ਮਸਟਰਡ ਤੇ ਗ੍ਰੇ। ਪੰਜ ਕਲਰ ਰਹਿਣਗੇ। 5 ਮੀਟਰ ਕੱਟ ਰਹੂਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਰੂਟੀਨ ਵੀਅਰ ਵਾਲਾ ਬਹੁਤ ਜ਼ਿਆਦਾ ਕੰਫਰਟੇਬਲ ਬੇਸ ਹੈ ਜੀ। ਪ੍ਰਾਈਸ ਰਹੂਗਾ 500 ਰੁਪਏ ਓਨਲੀ। 500 ਰੁਪਏ ਪ੍ਰਾਈਸ ਹੈ ਜਿਹੜਾ ਉਹ ਆਪਣਾ ਸ਼ਾਪ ਪ੍ਰਾਈਸ ਰਹੂਗਾ ਜੀ। ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ ਹੋਇਆ, ਇਸ ਦੇ ਵਿੱਚ ਆਪਾਂ ਨੇ ਕੋਰੀਅਰ ਐਡ ਨਹੀਂ ਕੀਤਾ ਜੀ। ਨੈਕਸਟ ਆ ਗਿਆ ਜੀ ਆਪਣਾ ਦੁਪੱਟਾ ਸੂਟ। ਅੱਗੇ ਆ ਗਿਆ ਜੀ ਆਪਣੇ ਕੋਲੇ ਦੁਪੱਟਾ ਸੂਟ। ਇਹਦੇ ਵਿੱਚ ਆਪਣੇ ਕੋਲੇ ਵਰਕ ਵਾਲੇ ਰਹਿਣਗੇ ਜੀ। ਸਟੱਫ ਹੈ ਜਿਹੜਾ ਉਹ ਤੁਹਾਡਾ ਔਡੀ ਰਹੂਗਾ ਜੀ। ਸਟੱਫ ਹੈਗਾ ਜਿਹੜਾ ਉਹ ਤੁਹਾਡਾ ਔਡੀ ਰਹੂਗਾ। ਆ ਆ ਗਿਆ ਜੀ ਵਰਕ ਇਸ ਤੇ, ਔਡੀ ਸਟੱਫ ਹੈ ਜੀ, ਸਟੱਫ ਹੈਗਾ ਔਡੀ ਜੀ। ਆਹ ਘੇਰ ਆ ਗਿਆ ਜੀ, ਘੇਰ ਤੇ ਵਰਕ ਕੀਤਾ ਹੋਇਆ, ਉੱਪਰ ਨੂੰ ਬੇਲਾਂ ਬਣੀਆਂ ਹੋਈਆਂ ਜੀ ਫਰੰਟ ਤੇ ਸਾਰੇ ਤੇ। 5 ਮੀਟਰ ਕੱਟ ਹੈ, ਆਲ ਓਵਰ ਬੇਸ ਹੈ ਜੀ, ਔਡੀ ਸਟੱਫ ਰਹੂਗਾ, ਬਹੁਤ ਜ਼ਿਆਦਾ ਕੰਫਰਟੇਬਲ ਬੇਸ ਹੈਗਾ, ਵਰਕ ਵੀ ਕਰਿਆ ਹੋਇਆ। ਹੁਣ ਤੁਹਾਨੂੰ ਆਪਾਂ ਦੁਪੱਟਾ ਦਿਖਾਉਂਦੇ ਹਾਂ ਜੀ ਇਸ ਦਾ।
ਆ ਲਓ ਜੀ, ਮੁਕੈਸ਼ ਵਾਲਾ 2.5 ਮੀਟਰ ਕੱਟ ਦਾ ਦੁਪੱਟਾ ਰਹੂਗਾ ਜੀ ਇਸ ਦੇ ਨਾਲ। ਮੁਕੈਸ਼ ਵਾਲਾ ਪਿਓਰ ਦਾ ਦੁਪੱਟਾ ਰਹੂਗਾ ਜੀ, ਵਧੀਆ ਵਾਲੀ ਪਿਓਰ ਰਹੂਗੀ। 2.5 ਮੀਟਰ ਕੱਟ ਦਾ ਮੁਕੈਸ਼ ਵਾਲਾ ਦੁਪੱਟਾ ਰਹੂਗਾ ਜੀ, ਜਿਹੜਾ ਕਿ ਤੁਹਾਨੂੰ ਪਲੇਨ ਹੀ ਵਾਈਟ ਸੂਟ ਦੁਪੱਟਾ ਹੀ ਇਹ ਤੁਹਾਨੂੰ 300 ਦਾ ਮਿਲਦਾ ਮਾਰਕੀਟ ਦੇ ਵਿੱਚ। ਇਹ ਉਹ ਦੁਪੱਟਾ ਇਸ ਦੇ ਨਾਲ ਲੱਗਿਆ ਹੋਇਆ ਜੀ। ਪ੍ਰਾਈਸ ਹੈਗਾ ਜਿਹੜਾ ਉਹ ਇਹਨਾਂ ਦਾ ਰਹੂਗਾ ਜੀ 900 ਰੁਪਏ ਓਨਲੀ। ਸਿਰਫ 900 ਦੇ ਵਿੱਚ ਤੁਹਾਨੂੰ ਆਪਣੇ ਕੋਲ ਆ ਬਹੁਤ ਸੋਹਣੀ ਵੈਰਾਈਟੀ ਮਿਲੂਗੀ ਜੀ। ਔਡੀ ਸਟੱਫ ਦੇ ਉੱਪਰ ਵਰਕ ਹੈ ਜੀ, ਮੁਕੈਸ਼ ਵਾਲਾ ਪਿਓਰ ਦਾ ਦੁਪੱਟਾ ਹੈਗਾ, ਪੂਰੀ ਕੱਟ ਹੈਗੀ ਹੈ ਜਿਹੜੀ ਇਸ ਦੀ 3-2.5 ਮੀਟਰ ਰਹੂਗੀ ਜੀ। ਸੂਟ ਦੀ ਕੱਟ ਹੈਗੀ ਹੈ ਜਿਹੜੀ ਉਹ 5 ਮੀਟਰ ਰਹੂਗੀ। ਇਹ ਹੈਗਾ ਜਿਹੜਾ ਲਵੈਂਡਰ ਕਲਰ ਆ ਗਿਆ ਜੀ। ਆਹ ਲਵੈਂਡਰ ਤੋਂ ਥੋੜਾ ਜਿਹਾ ਹਟਕੇ ਕਲਰ ਹੈ ਜੀ। ਔਰ ਇੱਕ ਇਸ ਦੇ ਵਿੱਚ ਪਿਸਤਾ ਗ੍ਰੀਨ ਕਲਰ ਆ ਜਾਊਗਾ। ਆਹ ਗ੍ਰੇ ਗਰਾਊਂਡ ਨਾਲ ਆ ਗਿਆ ਜੀ, ਆਹ ਪਿਸਤਾ ਨਾਲ ਆ ਗਿਆ, ਲਵੈਂਡਰ ਨਾਲ ਆ ਗਿਆ। ਤਿੰਨ ਕਲਰ ਰਹਿਣਗੇ, ਪ੍ਰਾਈਸ 900 ਰੁਪਏ ਰਹੂਗਾ। ਇਸ ਦੇ ਵਿੱਚ ਕੋਰੀਅਰ ਹੈ ਜਿਹੜਾ ਉਹ ਐਡ ਨਹੀਂ ਕੀਤਾ ਹੋਇਆ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ, ਉਹ ਆਪਣੇ WhatsApp number 9474590707 ਤੇ ਕੰਟੈਕਟ ਕਰ ਸਕਦੇ ਨੇ ਜੀ। ਇਹ ਵੀ ਔਡੀ ਸਟੱਫ ਤੇ ਆ ਗਿਆ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ। ਇਸ ਦੇ ਉੱਪਰ ਵੀ ਵਰਕ ਹੀ ਹੈ ਜੀ, ਹੈਗਾ ਇਹ ਔਡੀ ਹੋਈ ਹੈ, ਆਪਾਂ ਤੁਹਾਨੂੰ ਦਿਖਾ ਦਈਏ। ਆ ਦੇਖੋ ਜੀ, AK tax ਦਾ ਔਡੀ ਸਟੱਫ ਹੀ ਰਹੂਗਾ ਇਹ, ਔਡੀ ਵਿਦ ਐਮਬ੍ਰੋਇਡਰੀ। 5 ਮੀਟਰ ਕੱਟ ਹੈ ਜੀ। ਆਹ ਨਾ ਹੈਗਾ ਨਾ ਜਿਹੜਾ ਇਹ ਹਲਕਾ ਜਿਹਾ ਲੈਮਨ ਕਲਰ ਹੈ ਜੀ, ਘੇਰ ਦਾ ਵਰਕ ਹੈ ਜੀ। ਵਰਕ ਵੀ ਕਿਹੜਾ ਹੈਗਾ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਬੋਰਡਿੰਗ ਵਰਕ ਹੈ ਜੀ ਇਸ ਦੇ ਵਿੱਚ, ਬੋਰਡਿੰਗ ਵਰਕ ਹੈ। ਦੇਖੋ ਆ ਇਸ ਦੇ ਵਿੱਚ ਨਾ ਮਤਲਬ ਕਿ ਦਿਸ ਰਿਹਾ ਹੈ ਦੂਸਰੀ ਪਾਸੇ, ਬੋਰਡਿੰਗ ਵਰਕ ਹੈ ਜੀ ਇਸ ਦੇ ਉੱਪਰ। ਘੇਰ ਦਾ ਕੰਮ ਰਹੂਗਾ ਜੀ। ਪਹਿਲਾਂ ਵਾਲੇ ਦੇ ਵਿੱਚ ਫਰੰਟ ਤੇ ਸਾਰੇ ਤੇ ਸੀ, ਇਸ ਤੇ ਘੇਰ ਤੇ ਰਹੂਗਾ ਜੀ। ਤੇ ਇਸ ਦਾ ਦੁਪੱਟਾ ਹੈਗਾ ਜਿਹੜਾ ਪ੍ਰਿੰਟ ਰਹੂਗਾ ਜੀ। ਉਸ ਦਾ ਪਲੇਨ ਦੁਪੱਟਾ ਸੀ, ਇਸ ਦਾ ਦੁਪੱਟਾ ਹੈਗਾ ਜਿਹੜਾ ਉਹ ਪ੍ਰਿੰਟ ਰਹੂਗਾ। ਬਹੁਤ ਸੋਹਣੀ ਚੀਜ਼ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਪ੍ਰਿੰਟਿੰਗ ਬਹੁਤ ਸੋਹਣੀ ਆ। ਪੱਕੇ ਰੰਗਾਂ ਦੇ ਸੂਟ ਨੇ ਜੀ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਵੈਸੇ ਆਪਣੇ ਸਾਰੀ ਵੈਰਾਈਟੀ ਹੈਗੀ ਜਿਹੜੀ ਉਹ ਪੱਕੇ ਰੰਗਾਂ ਵਾਲੀ ਹੋਈ ਹੁੰਦੀ ਹੈ, ਕਿਉਂਕਿ ਆਪਾਂ ਚਾਲੂ ਮਾਲ ਨਹੀਂ ਵੇਚਦੇ।
ਕੱਟ ਹੈਗੀ ਜਿਹੜੀ ਦੁਪੱਟੇ ਦੀ 2.5 ਮੀਟਰ ਰਹੂਗੀ ਜੀ। ਇਸ ਦੇ ਵਿੱਚ ਇਨਰ ਲਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹ ਹੈਗਾ ਜਿਹੜਾ ਇਹ ਪੀਲਾ ਜਾਂ ਲੈਮਨ ਜਿਹਾ ਕਲਰ ਆ ਗਿਆ ਜੀ। ਇਸ ਤੋਂ ਬਾਅਦ ਅਗਲਾ ਆਪਣਾ ਪੀਚ ਕਲਰ ਆ ਗਿਆ ਜੀ, ਸਕਾਈ ਕਲਰ ਆ ਗਿਆ ਜੀ, ਪਿਸਤਾ ਗ੍ਰੀਨ ਆ ਗਿਆ। ਇਹ ਹੈਗਾ ਜਿਹੜਾ ਇਹ ਆਪਣਾ ਰਹਿ ਜੂਗਾ ਜੀ ਮਸਟਰਡ, ਲਾਈਟ ਜਾਂ ਮਸਟਰਡ ਲੈਮਨ ਕਲਰ ਹੈ ਜੀ। ਮਸਟਰਡ ਲੈਮਨ ਪੀਲਾ ਜਿਹਾ ਕਲਰ ਕਹਿ ਸਕਦੇ ਆਪਾਂ ਇਹਨੂੰ। ਬਹੁਤ ਸੋਹਣਾ ਕਲਰ ਹੈ, ਪੂਰਾ ਫੇਅਰ ਲੱਗਦਾ ਜੀ ਇਸ ਨੂੰ ਪਾ ਕੇ। ਇਹ ਪੀਚ ਰਹੂਗਾ ਜੀ ਰੰਗ, ਫੇਅਰ ਲੱਗਦਾ ਇਹਨਾਂ ਨੂੰ ਪਾ ਕੇ। ਪੀਚ ਕਲਰ ਆ ਗਿਆ ਜੀ, ਸਕਾਈ ਬਲੂ ਆ ਗਿਆ ਤੇ ਪਿਸਤਾ ਗ੍ਰੀਨ ਆ ਗਿਆ ਜੀ। ਪ੍ਰਾਈਸ ਹੈਗਾ ਜਿਹੜਾ ਉਹ ਇਹਨਾਂ ਦਾ ਰਹੂਗਾ ਜੀ 900 ਰੁਪਏ। 900 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਇਹ ਸੀ ਆਪਣੀ ਵੀਡੀਓ ਦੇ ਸੂਟ ਜੀ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।